ਸਤਿ ਸ਼੍ਰੀ ਅਕਾਲ ਜੀ, D five channel Punjabi ਦਾ ਪੰਜਾਬ ਬੁਲੇਟਿਨ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਇੰਦਰਜੀਤ ਸਿੰਘ ਟਿਵਾਣਾ ਸਵਾਗਤ ਕਰਦਾ ਹਾਂ। ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਅੱਜ ਦੀਆਂ ਮੁੱਖ ਸੁਰਖੀਆਂ ਤੋਂ। DIG Bhullar ਦੀ ਜਾਂਚ ਦਾ ਮਾਮਲਾ, ਸੁਖਪਾਲ ਸਿੰਘ ਖਹਿਰਾ ਨੇ ਸਰਕਾਰ ਤੇ ਚੁੱਕੇ ਸਵਾਲ, ਕਿਹਾ ਕਈ ਹੋਰ ਪੁਲਿਸ ਵਾਲਿਆਂ ਦੀ ਵੀ ਹੋਵੇ ਜਾਂਚ। ਕਿਸਾਨਾਂ ਦੀਆਂ ਤਬਾਹ ਹੋਈਆਂ ਜ਼ਮੀਨਾਂ ਨੂੰ ਸੰਵਾਰਨ ਦੀ ਕੋਸ਼ਿਸ਼, ਜਗਜੀਤ ਸਿੰਘ ਡੱਲੇਵਾਲ ਨੇ ਦਿੱਤੀ ਖੁਸ਼ਖਬਰੀ, ਦਿਨਾਂ 'ਚ ਹੀ ਬਦਲੀ ਰੂਪਰੇਖਾ। ਏਅਰਪੋਰਟ ਤੇ ਮਚ ਗਏ ਅੱਗ ਦੇ ਭਾਂਬੜ, ਸਾਰੀਆਂ ਉਡਾਣਾਂ ਕਰਨੀਆਂ ਪਈਆਂ ਰੱਦ, ਡਰ ਕੇ ਭੱਜ ਗਏ ਲੋਕ। ਆਮ ਆਦਮੀ ਪਾਰਟੀ ਉਮੀਦਵਾਰ ਦਾ ਵੱਡਾ ਦਾਅਵਾ, ਦੂਜੇ ਨੰਬਰ ਦੀ ਰੇਸ ਕਰ ਰਹੇ ਨੇ ਵਿਰੋਧੀ, ਕਿਹਾ ਕਿਸੇ 'ਚ ਨਹੀਂ ਕੰਮ ਕਰਵਾਉਣ ਦੀ ਤਾਕਤ। ਹੁਣ ਖਬਰਾਂ ਵਿਸਥਾਰ ਨਾਲ। ਪੰਜਾਬ ਪੁਲਿਸ ਨੇ ਰੋਪੜ ਰੇਂਜ ਦੇ DIG ਹਰਚੰਦ ਸਿੰਘ ਭੁੱਲਰ ਨੂੰ ਭ੍ਰਿਸ਼ਟਾਚਾਰ ਦੇ ਇੱਕ ਮਾਮਲੇ ਵਿੱਚ ਕੇਂਦਰੀ ਜਾਂਚ ਬਿਊਰੋ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ। ਇਸ ਤੇ ਸੁਖਪਾਲ ਸਿੰਘ ਖਹਿਰਾ ਨੇ ਸਵਾਲ ਚੁੱਕਦੇ ਹੋਏ ਇੱਕ ਹੋਰ ਮੁੱਦਾ ਸਾਹਮਣੇ ਰੱਖਿਆ। ਉਹਨਾਂ ਕਿਹਾ ਕਿ ਇਸ ਭ੍ਰਿਸ਼ਟਾਚਾਰ ਕੋਲੋਂ ਇੰਨਾ ਪੈਸਾ ਬਰਾਮਦ ਹੋਇਆ ਹੈ, ਪਰ ਜੇਕਰ ਪੰਜਾਬ ਪੁਲਿਸ ਦੇ ਹੋਰ ਅਧਿਕਾਰੀਆਂ ਦੀ ਵੀ ਜਾਂਚ ਹੋਵੇ ਤਾਂ ਗੱਲ ਕਿੱਥੇ ਤੱਕ ਪਹੁੰਚ ਜਾਵੇਗੀ।
ਕਿਵੇਂ ਇੱਕ DIG ਰੋਪੜ ਰੇਂਜ ਦੇ ਮਿਸਟਰ ਭੁੱਲਰ, ਉਹਨਾਂ ਨੂੰ ਸੀਬੀਆਈ ਗ੍ਰਿਫਤਾਰ ਕਰਦੀ ਹੈ ਔਰ ਜਦੋਂ ਸੀਬੀਆਈ ਗ੍ਰਿਫਤਾਰ ਕਰਦੀ ਆ, ਉਹਦੇ ਵਿੱਚ ਕਿੱਡੇ ਵੱਡੇ ਖੁਲਾਸੇ ਹੁੰਦੇ ਨੇ। ਮਤਲਬ ਕਿ ਸਾਢੇ ਸੱਤ ਕਰੋੜ ਰੁਪਇਆ ਕੈਸ਼ ਬਰਾਮਦ ਹੁੰਦਾ, ਢਾਈ ਕਿਲੋ ਸੋਨਾ ਬਰਾਮਦ ਹੁੰਦਾ। ਇਸ ਤੋਂ ਇਲਾਵਾ ਜੋ ਹਥਿਆਰ ਨੇ ਜਾਂ ਜੋ ਐਲਕੋਹਲ ਦੀਆਂ ਬੋਟਲਸ ਆ, ਉਹ ਛੱਡ ਦਈਏ ਆਪਾਂ ਇੱਕ ਮਿੰਟ ਲਈ। ਪੰਜਾਹ ਦੇ ਕਰੀਬ ਉਹਨਾਂ ਦੀਆਂ ਪ੍ਰਾਪਰਟੀਆਂ ਆਇਡੈਂਟੀਫਾਈ ਕੀਤੀਆਂ ਸੀਬੀਆਈ ਨੇ। ਹੁਣ ਤੁਸੀਂ ਅੰਦਾਜ਼ਾ ਲਾ ਲਓ, ਅਗਰ ਆਪਾਂ ਇਸ ਨੂੰ ਕੈਲਕੂਲੇਟ ਕਰਾਂਗੇ, ਇਹ ਇਕੱਲੀ ਜਿਹੜੀ ਕਰਪਸ਼ਨ ਹੈ ਇੱਕ ਅਫਸਰ ਦੀ, ਇਹ ਅਪਰੋਕਸੀਮੇਟਲੀ ਜ਼ਿਆਦਾ ਨਹੀਂ ਤਾਂ ਦੋ ਦੋ ਸੌ ਕਰੋੜ ਰੁਪਏ ਤੱਕ ਜਾਂਦੀ ਆ। ਹੁਣ ਇੱਕ ਵਾਰ ਸੋਚੋ ਕਿ ਪੰਜਾਬ ਦੇ ਵਿੱਚ ਕਿੰਨੀ ਟੌਪ ਹੈਵੀ ਬਿਊਰੋਕ੍ਰੇਸੀ ਆ, ਟੌਪ ਹੈਵੀ ਪੁਲਿਸ ਆ। ਪੰਜਾਬ 'ਚ ਇਸ ਵਕਤ ਬਾਰਾਂ ਦੇ ਕਰੀਬ, ਇੱਕ ਦਰਜਨ ਦੇ ਕਰੀਬ ਡੀਜੀਪੀ ਸਕੇਲ ਦੇ ਆਫੀਸਰਸ ਪੋਸਟਡ ਨੇ, ਬਾਰਾਂ ਡੀਜੀਪੀਸ, ਕਈ ਦਰਜਨ ਏਡੀਜੀਪੀਸ, ਕੁਝ ਸੈਂਕੜੇ ਦੇ ਲਾਗੇ ਆਈਜੀਪੀ ਔਰ ਫਿਰ ਥੱਲੇ ਡੀਆਈਜੀਜ਼, ਤੇਈ ਜ਼ਿਲ੍ਹਿਆਂ ਦੇ ਐਸਐਸਪੀ, ਫਿਰ ਇੱਕ ਪੂਰਾ ਪੈਰਾਫਰਨੀਲੀਆ ਥੱਲੇ S P headquarter, S P B I O B O I, S P ਫਲਾਨਾ, ਐਸਪੀ ਫਲਾਨਾ, ਫਿਰ ਸਬ ਡਿਵੀਜ਼ਨਾਂ, ਲਗਭਗ ਦੋ ਸੌ ਦੇ ਕਰੀਬ ਸਬ ਡਿਵੀਜ਼ਨ ਹੈ, ਫਿਰ ਦੋ ਸੌ ਡੀਐਸਪੀ ਜਿਹੜਾ ਫੀਲਡ ਪੋਸਟਿੰਗ ਇੰਜੋਏ ਕਰ ਰਿਹਾ, ਫਿਰ ਆਲਮੋਸਟ ਪੰਜ ਸੌ ਦੇ ਕਰੀਬ ਪੁਲਿਸ ਸਟੇਸ਼ਨਸ। ਇਹ ਤਾਂ ਹੋ ਗਈ ਪੁਲਿਸ ਦਾ ਅਮਲਾ। ਹੁਣ ਤੁਸੀਂ ਅੰਦਾਜ਼ਾ ਲਾ ਲਓ, ਜੇ ਇੱਕ ਡੀਆਈਜੀ ਕੋਲ ਐਡੇ ਵੱਡੇ ਪੱਧਰ ਦੇ ਉੱਤੇ ਪ੍ਰਾਪਰਟੀ ਤੇ ਨਗਦੀ ਤੇ ਸੋਨਾ ਬਰਾਮਦ ਹੋਇਆ, ਅਗਰ ਸਾਰੀ ਪੁਲਿਸ ਦੀ ਕਿਤੇ ਫੇਅਰ ਜਾਂਚ ਹੋਵੇ ਤਾਂ ਕਿੱਥੇ ਗੱਲ ਜਾ ਕੇ ਪਹੁੰਚੇ?
ਡੀਆਈਜੀ ਹਰਚਰਨ ਸਿੰਘ ਭੁੱਲਰ ਨੂੰ ਸੀਬੀਆਈ ਨੇ ਅੱਠ ਲੱਖ ਰੁਪਏ ਦੀ ਰਿਸ਼ਵਤਖੋਰੀ ਦੇ ਮਾਮਲੇ ਵਿੱਚ ਗ੍ਰਿਫਤਾਰ ਕੀਤਾ ਹੈ। ਇਸ ਦੌਰਾਨ ਡੀਆਈਜੀ ਦੇ ਘਰ ਤੋਂ ਕਰੋੜਾਂ ਰੁਪਏ ਦੀ ਨਕਦੀ ਤੇ ਹੋਰ ਸਮਾਨ ਬਰਾਮਦ ਹੋਇਆ, ਜਿਸ ਦੇ ਚੱਲਦੇ ਵਿਰੋਧੀਆਂ ਵੱਲੋਂ ਪੰਜਾਬ ਸਰਕਾਰ ਨੂੰ ਘੇਰਿਆ ਜਾ ਰਿਹਾ ਹੈ। ਭਾਜਪਾ ਆਗੂ ਇਕਬਾਲ ਸਿੰਘ ਲਾਲਪੁਰਾ ਨੇ ਪੰਜਾਬ ਸਰਕਾਰ ਨੂੰ ਘੇਰਦੇ ਹੋਏ ਇਸ ਮਾਮਲੇ 'ਚ ਲੀਡਰਾਂ ਦੀ ਚੁੱਪੀ ਤੇ ਸਵਾਲ ਖੜ੍ਹੇ ਕੀਤੇ ਨੇ।
ਤਕਰੀਬਨ ਅਠਤਾਲੀ ਘੰਟੇ ਪਹਿਲਾਂ ਇੱਕ ਪੰਜਾਬ ਦੇ ਪੁਲਿਸ ਅਫਸਰ ਤੋਂ, ਡੀਆਈਜੀ ਤੋਂ ਸਾਢੇ ਸੱਤ ਕਰੋੜ ਰੁਪਏ ਦੀ ਨਕਦੀ, ਢਾਈ ਕਿਲੋ ਸੋਨਾ, ਬਹੁਤ ਸਾਰੀ ਜਾਇਦਾਦ ਦੇ ਕਾਗਜ਼ ਬਰਾਮਦ ਹੋਣ ਦੇ, ਇੱਕ ਏਜੰਟ ਰਾਹੀਂ ਪੰਜ ਲੱਖ ਰੁਪਇਆ ਲੈਣ ਤੇ ਤੇ ਸੀਬੀਆਈ ਵੱਲੋਂ ਫੜੇ ਜਾਣ ਦੇ ਚਰਚੇ ਸੋਸ਼ਲ ਮੀਡੀਆ 'ਚ ਹੈ, ਅਖਬਾਰਾਂ 'ਚ ਹੈਗੇ ਆ। ਲੇਕਿਨ ਦੁੱਖ ਦੀ ਗੱਲ ਇਹ ਹੈ, ਜਿਹੜੀਆਂ ਜ਼ਬਾਨਾਂ ਆਗੂਆਂ ਦੀਆਂ ਖੁੱਲਣੀਆਂ ਚਾਹੀਦੀਆਂ ਸੀ ਇਹਨੂੰ ਕੰਡਮ ਕਰਨ ਲਈ, ਇਹਨੂੰ ਕੰਡੈਮ ਕਰਨ ਲਈ, ਇਹਦਾ ਐਸੀਆਂ ਘਟਨਾਵਾਂ ਤੇ ਚਰਚਾ ਕਰਨ ਲਈ, ਉਹ ਜ਼ਬਾਨਾਂ ਬੰਦ ਨੇ। ਮੈਂ ਟੈਲੀਵਿਜ਼ਨ ਤੇ ਵੀ ਵੇਖ ਰਿਹਾ ਸੀ ਕਿ ਜਿਹੜੇ ਚਰਚਾ ਕਰ ਰਹੇ ਸੀ, ਮੂੰਹ 'ਚ ਘੁੰਗਣੀਆਂ ਪਾਈਆਂ ਸੀ। ਗੱਲ ਇਹ ਹੈ ਕਿ ਪੰਜਾਬ ਪਿਛਲੇ ਤਕਰੀਬਨ ਸੰਨ ਉੱਨੀ ਸੌ ਅਠੱਤਰ ਤੋਂ ਲੈ ਕੇ ਹੁਣ ਤੱਕ ਸੰਤਾਲੀ ਸਾਲ ਚੋਂ ਭੱਠੀ 'ਚ ਪਾਇਆ ਹੋਇਆ। ਕਿਹੜੇ ਲੋਕਾਂ ਨੇ? ਜਿਹੜੇ ਪੰਜਾਬ ਨੂੰ ਤਬਾਹ ਕਰਨਾ ਚਾਹੁੰਦੇ ਸੀ।
ਪੰਜਾਬ 'ਚ ਆਏ ਹੜ੍ਹਾਂ ਦੌਰਾਨ ਰਾਵੀ ਦਰਿਆ ਨੇ ਭਾਰੀ ਤਬਾਹੀ ਮਚਾਈ। ਖਾਸ ਕਰਕੇ ਡੇਰਾ ਬਾਬਾ ਨਾਨਕ ਇਲਾਕੇ 'ਚ ਕਿਸਾਨਾਂ ਦੀਆਂ ਜ਼ਮੀਨਾਂ ਤੇ ਮੋਟੀ ਰੇਤ ਦੀ ਪਰਤ ਵਿਛਾ ਦਿੱਤੀ ਗਈ, ਜਿਸ ਕਾਰਨ ਉਹਨਾਂ ਦੀਆਂ ਜ਼ਮੀਨਾਂ ਬਰਬਾਦ ਹੋ ਗਈਆਂ। ਪਰ ਕਿਸਾਨਾਂ ਨੇ ਹਾਰ ਨਹੀਂ ਮੰਨੀ ਤੇ ਆਪਣੇ ਖੇਤਾਂ ਨੂੰ ਠੀਕ ਕਰਨ 'ਚ ਜੁਟ ਗਏ, ਜਿਸ ਲਈ ਪੂਰੇ ਪੰਜਾਬ ਤੋਂ ਵੱਡੀ ਗਿਣਤੀ ਵਿੱਚ ਸੇਵਾਦਾਰ ਵੀ ਪਹੁੰਚੇ, ਜਿਨ੍ਹਾਂ 'ਚ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਤੇ ਉਹਨਾਂ ਦੇ ਸਾਥੀ ਵੀ ਸ਼ਾਮਲ ਸਨ।
ਤੋ ਇਹ ਉਹ ਇਲਾਕਾ ਹੈ ਜਿੱਥੇ ਰਾਵੀ ਦਰਿਆ ਨੇ ਇੰਨਾ ਜ਼ਿਆਦਾ ਰੇਤਾ ਖੇਤਾਂ ਦੇ ਵਿੱਚ ਧੱਕਤਾ ਕਿ ਇਹ ਸਾਰੀਆਂ ਜ਼ਮੀਨਾਂ ਕਿਸਾਨਾਂ ਦੀਆਂ ਗੈਰ ਆਬਾਦ ਕਰਤੀਆਂ। ਅਸੀਂ ਤੁਹਾਨੂੰ ਸਟਾਰਟਿੰਗ ਦੇ ਵਿੱਚ ਦੱਸਿਆ ਸੀਗਾ ਕਿ ਬਿਲਕੁਲ ਪਰਲੇ ਪਾਸੇ ਜਿੱਥੋਂ ਆਪਾਂ ਸ਼ੁਰੂ ਕੀਤਾ ਸੀ, ਘੁੰਮ ਕੇ ਇਹਦੇ ਚਾਰ ਚੁਫੇਰਿਓਂ ਘੁੰਮਦੇ ਘੁੰਮਦੇ ਇਸ ਦੂਜਾ ਅੱਜ ਰਾਵੀ ਦੇ ਬਿਲਕੁਲ ਦੂਜੀ ਦਿਸ਼ਾ ਦੇ ਵਿੱਚ ਆਪਾਂ ਬੈਠੇ ਹਾਂ ਔਰ ਇਲਾਕਾ ਲਗਭਗ ਸੇਮ ਹੀ ਆ। ਅੱਜ ਇੱਥੇ ਤੁਹਾਡੀ ਹਿੰਮਤ ਨਾਲ, ਤੁਹਾਡੇ ਸਹਿਯੋਗ ਨਾਲ, ਤੁਸੀਂ ਜਿੰਨੀ ਸੇਵਾ ਦਿੱਤੀ ਆ, ਉਹ ਸੇਵਾ ਦੇ ਨਾਲ ਦੇਖੋ, ਕੱਲਾ ਬੰਦਾ ਕੋਈ ਕੁਝ ਨਹੀਂ ਕਰ ਸਕਦਾ। ਸੰਗਤਾਂ ਦਾ ਸਹਿਯੋਗ, ਨੌਜਵਾਨਾਂ ਦੇ ਟਰੈਕਟਰ, ਨੌਜਵਾਨਾਂ ਦਾ ਜਿਹੜਾ ਮਨੁੱਖੀ ਬਲ ਹੈ ਉਹ ਕੰਮ ਕਰਦਾ ਹੈ। ਜੇ ਪੈਸੇ ਵੀ ਆ ਜਾਣਗੇ, ਟਰੈਕਟਰ ਨਹੀਂ ਆਉਣਗੇ, ਟਰੈਕਟਰ ਆ ਗਏ, ਚਲਾਉਣ ਵਾਲੇ ਮੁੰਡੇ ਨਹੀਂ ਹੋਣਗੇ ਤਾਂ ਕਿੱਥੋਂ ਕੰਮ ਚੱਲੇਗਾ? ਸੋ ਰਲ ਮਿਲ ਕੇ ਆਪਾਂ ਸਾਰਿਆਂ ਨੇ ਇਸ ਕੰਮ ਨੂੰ ਕੀਤਾ ਹੈ। ਅੱਜ ਇਸ ਵੇਲੇ ਜਿੱਥੇ ਅਸੀਂ ਕੰਮ ਕਰ ਰਹੇ ਹਾਂ, ਆਹ ਕੰਪਿਊਟਰ ਕਰਾਹੇ ਦਾ ਕੰਮ ਮੁੰਡੇ ਚਲਾਈ ਜਾਂਦੇ ਨੇ। ਅੰਮ੍ਰਿਤਸਰ ਡਿਸਟ੍ਰਿਕਟ ਤੋਂ ਕੰਪਿਊਟਰ ਕਰਾਹਾ ਇੱਥੇ ਆ ਕੇ ਲਗਾਤਾਰ ਲੱਗਿਆ ਹੋਇਆ। ਸੋ ਗਿਆਰ੍ਹਵਾਂ ਪੁਆਇੰਟ ਹੈ ਇਹ। ਅੱਜ ਆਪਾਂ ਗਿਆਰ੍ਹਵੇਂ ਪੁਆਇੰਟ ਦੇ ਉੱਤੇ ਲਗਭਗ ਗੁਰੂ ਨਾਨਕ ਪਾਤਸ਼ਾਹ ਕਿਰਪਾ ਕਰਨ ਇਹਨੂੰ ਫਤਿਹ ਕਰ ਦੇਣ ਲੱਗੇ ਹਾਂ।
ਤਰਨਤਾਰਨ 'ਚ ਜ਼ਿਮਨੀ ਚੋਣ ਦੌਰਾਨ ਸਾਰੀਆਂ ਪਾਰਟੀਆਂ ਵੱਲੋਂ ਵੱਡੀ ਪੱਧਰ ਤੇ ਪ੍ਰਚਾਰ ਕੀਤਾ ਜਾ ਰਿਹਾ ਹੈ। ਇਸ ਦੌਰਾਨ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸਿੰਘ ਨੇ ਦਾਅਵਾ ਕੀਤਾ ਹੈ ਕਿ ਵਿਰੋਧੀ ਪਾਰਟੀਆਂ ਦੇ ਉਮੀਦਵਾਰ ਦੂਜੇ ਨੰਬਰ ਤੇ ਆਉਣ ਲਈ ਰੇਸ ਲਗਾ ਰਹੇ ਨੇ, ਕਿਉਂਕਿ ਪਹਿਲੇ ਨੰਬਰ ਦੀ ਰੇਸ 'ਚ ਉਹਨਾਂ 'ਚੋਂ ਕੋਈ ਵੀ ਨਹੀਂ ਹੈ। ਉਹਨਾਂ ਕਿਹਾ ਕਿ ਇਹਨਾਂ ਵਿੱਚੋਂ ਕਿਸੇ 'ਚ ਕੰਮ ਕਰਵਾਉਣ ਦੀ ਤਾਕਤ ਨਹੀਂ।
ਇਹਨਾਂ ਵੀ ਡੇਢ ਦੋ ਸਾਲ ਕੁਛ ਨਹੀਂ ਕਰਨਾ, ਇਹ ਸਿਰਫ ਵੋਟਾਂ ਲੈਣ ਦੇ ਮਾਰੇ ਤੁਰੇ ਫਿਰਦੇ ਆ ਵੀ ਸਾਨੂੰ ਵੋਟਾਂ ਮਿਲ ਜਾਣ। ਔਰ ਰੇਸ ਕਾਹਦੀ ਆ ਇਹਨਾਂ ਦੀ? ਰੇਸ ਕੋਈ ਜਿੱਤਣ ਵਾਲੀ ਥੋੜਾ ਆ ਇਹਨਾਂ ਦੀ। ਰੇਸ ਤੇ ਉਹ ਲਾ ਕੇ ਬੈਠੇ ਨੇ ਕਿ ਅਸੀਂ ਦੂਜੇ, ਤੀਜੇ, ਚੌਥੇ ਨੰਬਰ ਤੇ ਕਹਿੰਦੇ ਆਉਣਾ। ਪਹਿਲੇ ਨੰਬਰ ਦੀ ਰੇਸ 'ਚ ਹੈ ਨਹੀਂਗਾ ਕੋਈ ਵੀ। ਇਹਦੇ ਦੂਜੇ, ਤੀਜੇ ਨੰਬਰ ਦੀ, ਚੌਥੇ ਨੰਬਰ ਦੀ ਰੇਸ 'ਚ ਨੇ। ਕੋਈ ਆਂਦਾ ਮੈਂ ਦੂਜੇ ਤੇ ਆ ਜਾ, ਉਹ ਜਿਹੜਾ ਅਕਾਲੀਆਂ ਵਾਲਾ ਉਹ ਵੀ ਆਂਦਾ ਮੈਂ ਦੂਜੇ ਤੇ ਆ ਜਾ, ਕਾਂਗਰਸੀ ਆਂਦਾ ਦੂਜੇ ਤੇ ਆ ਜਾ, ਬੀਜੇਪੀ ਆਂਦੀ ਦੂਜੇ ਤੇ ਆ ਜਾ, ਜਿੰਨੇ ਵੀ ਖਲੋਤੇ ਨੇ। ਸੋ ਕਿਸੇ ਦੀ ਗੱਲ 'ਚ ਨਾ ਆਇਓ, ਨਾ ਕਿਸੇ ਨੇ ਸਾਥ ਦੇਣਾ, ਨਾ ਕਿਸੇ ਦੀ ਵਾਹ ਪੇਸ਼ ਹੈਗੀ ਆ ਇਸ ਵੇਲੇ ਕੰਮ ਕਰਾਉਣ ਦੀ। ਜੇ ਕੰਮ ਕਰਾਉਣ ਦੀ ਵਾਹ ਪੇਸ਼ ਆ ਸਿਰਫ ਆਮ ਆਦਮੀ ਪਾਰਟੀ ਦੀ ਇਸ ਵੇਲੇ। ਤੇ ਤਗੜੇ ਹੋ ਕੇ ਕੰਮ ਕਰਾਈਏ, ਤੁਹਾਡਾ ਵੀ ਕੋਈ ਕੰਮ ਰਹਿ ਨਹੀਂ ਜਾਂਦਾ। ਅੱਗੇ ਵੀ ਕੰਮ ਬੜੇ ਕੀਤੇ ਨੇ, ਗਾਂਹ ਵੀ ਕਰਾਂਗੇ। ਬਹੁਤ ਬਹੁਤ ਤੁਹਾਡਾ ਨੌਜਵਾਨਾਂ ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਇਸ ਵੇਲੇ ਤੱਕ ਤੁਸੀਂ ਬੈਠੇ ਹੋ। ਕੋਈ ਵੀ ਕੰਮ ਕਾਜ ਹੋਵੇ, ਦਫ਼ਤਰ ਚੌਵੀ ਘੰਟੇ ਖੁੱਲਾ, ਉੱਥੇ ਆ ਕੇ ਲਿਖਾਓ ਜੋ ਵੀ ਕੰਮ ਹੈ। ਸਗੋਂ ਮੈਂ ਤੇ ਇਹ ਵੀ ਗੱਲ ਕਹਿੰਦਾ, ਜਿਹੜੇ ਪਿੰਡਾਂ 'ਚ ਮੁਹੱਲਾ ਕਲੀਨਿਕ ਜਾਂ ਨਹੀਂ ਖੁੱਲੇ, ਜਿਹੜੇ ਏਰੀਏ 'ਚ ਨਹੀਂ ਖੁੱਲੇ, ਸਾਨੂੰ ਦੱਸ ਕੇ ਜਾਓ। ਇਹ ਤੁਹਾਡਾ ਕੰਮ ਆ, ਤੁਸੀਂ ਦੱਸੋਗੇ ਅਸੀਂ ਉਹਦੇ ਉੱਤੇ ਕੰਮ ਕਰਾਂਗੇ ਔਰ ਉਹਦੀ ਵੀ ਸਰਕਾਰ ਵੱਲੋਂ ਕੁਛ ਨਾ ਕੁਛ ਤੁਹਾਨੂੰ ਲਿਆ ਕੇ ਦੇਵਾਂਗੇ।
ਪੰਜਾਬ 'ਚ ਆਏ ਦਿਨ ਕਈ ਜਾਲਸਾਜ਼ ਏਜੰਟਾਂ ਵੱਲੋਂ ਨੌਜਵਾਨਾਂ ਨੂੰ ਬਰਗਲਾ ਕੇ ਧੋਖਾ ਦੇਣ ਦੇ ਮਾਮਲੇ ਸਾਹਮਣੇ ਆਉਂਦੇ ਨੇ। ਅਜਿਹਾ ਇੱਕ ਮਾਮਲਾ ਮੰਤਰੀ ਲਾਲਜੀਤ ਸਿੰਘ ਭੁੱਲਰ ਕੋਲ ਪਹੁੰਚਾ, ਜਿਸ ਵਿੱਚ ਪਰਿਵਾਰ ਵੱਲੋਂ ਦੋਸ਼ ਲਗਾਏ ਗਏ ਕਿ ਕਿਸੇ ਅਰਬ ਕੰਟਰੀ ਵਿੱਚ ਉਹਨਾਂ ਦੇ ਮੁੰਡੇ ਤੇ ਤਸ਼ੱਦਦ ਕਰਕੇ ਉਹਨਾਂ ਨੂੰ ਬਲੈਕਮੇਲ ਕੀਤਾ ਜਾ ਰਿਹਾ ਹੈ ਤੇ ਪੈਸੇ ਮੰਗੇ ਜਾ ਰਹੇ ਨੇ। ਇਸ ਤੇ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਅਜਿਹੇ ਫਰਾਡ ਏਜੰਟਾਂ ਨੂੰ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਅਜਿਹੇ ਏਜੰਟਾਂ ਦੀਆਂ ਪੁਸ਼ਤਾਂ ਤੱਕ ਵੀ ਪਛਤਾਉਣਗੀਆਂ।
ਆ ਅਣਮਨੁੱਖੀ ਤਸ਼ੱਦਦ, ਕੱਪੜੇ ਲਾਹ ਕੇ ਬੱਚਿਆਂ ਨੂੰ ਨੰਗੇ ਕਰਕੇ। ਕਿੰਨੀ ਉਮਰ ਹੈ ਇਹਦੀ ਬੱਚੇ ਦੀ?
ਆ ਬਾਈ ਸਾਲ ਇਹਦੀ ਉਮਰ ਆ। ਤੇ ਇਹ ਜਿਹੜੇ ਬੰਦੇ ਵੀ ਇਹ ਚ ਇਨਵੋਲਵ ਆ ਨਾ, ਇਹ ਨਾ ਸਮਝਣ ਅਸੀਂ ਬਚ ਜਾਂਗੇ। ਇਹਨਾਂ ਤੇ ਸਖਤ ਕਾਰਵਾਈਆਂ ਕਰਕੇ ਤੇ ਜੇਲ੍ਹਾਂ ਦੇ ਵਿੱਚ ਜਾਣਗੇ ਤੇ ਸਾਰੀ ਉਮਰ ਨਹੀਂ ਬਾਹਰ ਆਉਂਦੇ ਜਿਹੜੇ ਇਹੋ ਜਿਹੇ ਆ। ਇਹ ਇੱਕ ਤੇ ਇਹ ਗਲਤ ਕੰਮ ਕਰਦੇ, ਕਬੂਤਰਬਾਜ਼ੀ ਕਰਦੇ ਆ। ਦੂਜਾ ਹੁਣ ਇਹਨੂੰ ਮੁੰਡੇ ਨੂੰ ਕਿਡਨੈਪ ਕਰਕੇ ਇਹਨਾਂ ਇਹਨਾਂ ਨਾਲ ਸਤਾਈ ਅਠਾਈ ਲੱਖ ਰੁਪਈਆ ਕੀਤਾ ਸੀ। ਸਤਾਈ ਅਠਾਈ ਲੱਖ ਚੋਂ ਇਹ ਪੱਚੀ ਲੱਖ ਦੇ ਚੁੱਕੇ ਆ। ਪੱਚੀ ਹੁਣ ਇਹਨੂੰ ਕਿਡਨੈਪ ਕਰਕੇ ਇਹ ਪਰਿਵਾਰ ਤੋਂ ਇਹ ਦੱਸਣ ਦੇ ਵੀ ਪਹਿਲਾਂ ਕਰੋੜ ਮੰਗਦੇ ਰਹੇ, ਹੁਣ ਪੰਜਾਹ ਲੱਖ ਰੁਪਈਆ ਹੋਰ ਮੰਗਣ ਦੇ ਵੀ ਫੇਰ ਮੁੰਡੇ ਨੂੰ ਛੱਡਣਾ। ਤੇ ਇਕੱਲਾ ਮੁੰਡਾ ਨਹੀਂ, ਇੱਕ ਮੁੰਡਾ ਹੋਰ ਹੈ ਨਾਲ, ਤੁਸੀਂ ਦੱਸ
ਇੱਕ ਟੋਲਾਂ ਦਾ ਵਾ ਤੇ ਇੱਕ ਆਪਣੇ ਲੋਹੀਆਂ ਦਾ ਵਾ। ਤਿੰਨ ਮੁੰਡੇ।
ਤਿੰਨ ਮੁੰਡੇ ਆ, ਤਿੰਨਾਂ ਦੇ ਪਰਿਵਾਰਾਂ ਤੋਂ ਮੰਗਣ ਦੇ।
ਤਿੰਨ ਤਿੰਨਾਂ ਦੇ ਪਰਿਵਾਰਾਂ ਦੇ।
ਤੇ ਇਹ ਜਿਹੜੇ ਏਜੰਟ ਆ ਨਾ, ਕਬੂਤਰਬਾਜ਼ ਆ ਜਿਹੜੇ ਵੀ ਹੈਗੇ ਆ, ਤੇ ਇਹ ਬਾਜ ਆ ਜਾਣ ਆ। ਹੁਣ ਇਹ ਦੱਸਦੇ ਪਏ ਆ ਆ ਆ ਜਿਹੜੀਆਂ ਦੋ ਲੇਡੀ ਆ ਏਜੰਟ ਆ, ਇਹ ਦੋਵੇਂ ਅਰੈਸਟ ਕਰ ਲਈਆਂ। ਇਹ ਕਹਿ ਕੇ ਐਸਐਸਪੀ ਸਾਹਿਬ ਨੂੰ ਇਹ ਅਰੈਸਟ ਕਰਾਤੀਆਂ। ਇਹ ਇੱਥੋਂ ਦੀਆਂ, ਇਹ ਸਾਡੇ ਪੰਜਾਬ ਦੀਆਂ ਬੀਬੀਆਂ, ਇਹ ਅੰਮ੍ਰਿਤਸਰ ਦੀਆਂ।
ਹਾਂਜੀ, ਅੰਮ੍ਰਿਤਸਰ ਦੀ।
ਇਹਨਾਂ ਨੇ ਇਹਨਾਂ ਤੋਂ ਪੈਸੇ ਖੜੇ ਆ। ਹੁਣ ਜਿਹੜੇ ਵੀ ਅਗਲੇ ਬੰਨੇ ਏਜੰਟ ਆ ਜਿਨ੍ਹਾਂ ਇਹਨਾਂ ਬੱਚਿਆਂ ਨੂੰ ਕਿਡਨੈਪ ਕੀਤਾ ਤੇ ਜਿਹੜੇ ਪੈਸੇ ਮੰਗਦੇ ਪਏ ਆ, ਇਹ ਮੈਂ ਤਾਂ ਵੀਡੀਓ ਦੇ ਜ਼ਰੀਏ ਇਹ ਚੇਤਾਵਨੀ ਦੇਣਾ ਪਿਆ ਵੀ ਬਚਣਾ ਤੁਹਾਂ ਵੀ ਨਹੀਂਗਾ ਤੇ ਬੰਦੇ ਦੇ ਪੁੱਤ ਬਣ ਕੇ ਇਹਨਾਂ ਬੱਚਿਆਂ ਨੂੰ ਛੱਡ ਦੋ। ਤਿੰਨੇ ਮੁੰਡੇ ਜਿਹੜੇ ਤੁਹਾਂ ਕਿਡਨੈਪ ਕੀਤੇ ਆ, ਇੱਕ ਇਹ ਭਾਊ ਨਹੀਂ ਦੱਸਣ ਦੇ ਆ, ਇੱਕ ਮੁੰਡਾ ਹੈਗਾ ਵਾ ਰਟੌਲਾਂ ਦਾ, ਇੱਕ ਲੋਹੀਆਂ ਲਾਗੇ ਦਾ, ਸੁਲਤਾਨਪੁਰ ਲੋਧੀ ਲਾਗੇ ਦਾ, ਤੇ ਇੱਕ ਇਹ ਸਾਡੇ ਪੱਟੀ ਹਲਕੇ ਦੇ ਰੱਤੇ ਗੁੱਦੇ ਪਿੰਡ ਦਾ। ਤੇ ਬੰਦੇ ਬਣ ਕੇ ਇਹਨਾਂ ਬੱਚਿਆਂ ਨੂੰ ਛੱਡ ਦੋ, ਨਹੀਂ ਤੇ ਤੁਹਾਡਾ ਲਿਹਾਜ਼ ਨਹੀਂ ਜੇ ਹੋਣਾ। ਤੁਹਾਡੇ ਤੋਂ ਇਹ ਇੱਕ ਇੱਕ ਰੁਪਈਆ ਵੀ ਤੁਹਾਨੂੰ ਵਾਪਸ ਕਰਨਾ ਪੈਣਾ, ਤੇ ਜੇ ਬੱਚਿਆਂ ਨੂੰ ਕੋਈ ਗੱਲ ਹੋ ਗਈ ਨਾ ਤੇ ਤੁਹਾਡੀਆਂ ਪੀੜ੍ਹੀਆਂ ਤੱਕ ਇਹਦਾ ਖਮਿਆਜਾ ਭੁਗਤਣਗੀਆਂ।
ਦੀਵਾਲੀ ਦੇ ਤਿਉਹਾਰ ਤੋਂ ਪਹਿਲਾਂ ਧਨਤੇਰਸ ਦੇ ਮੌਕੇ ਬਾਜ਼ਾਰਾਂ ਵਿੱਚ ਬੇਹੱਦ ਹਲਚਲ ਵਾਲਾ ਮਾਹੌਲ ਦੇਖਣ ਨੂੰ ਮਿਲ ਰਿਹਾ ਹੈ। ਸਵੇਰ ਤੋਂ ਹੀ ਲੋਕ ਧਨਤੇਰਸ ਦੀ ਖਰੀਦਦਾਰੀ ਲਈ ਬਾਜ਼ਾਰਾਂ ਵਿੱਚ ਪਹੁੰਚਣ ਲੱਗੇ ਨੇ ਤੇ ਸ਼ਾਮ ਤੱਕ ਬਾਜ਼ਾਰਾਂ 'ਚ ਗਾਹਕਾਂ ਦੀ ਖੂਬ ਭੀੜ ਰਹੀ। ਸ਼ਹਿਰਾਂ ਦੇ ਮੁੱਖ ਬਾਜ਼ਾਰਾਂ 'ਚ ਸਜਾਏ ਗਏ ਗਹਿਣਿਆਂ ਤੇ ਬਰਤਨਾਂ ਦੇ ਸਟਾਕ ਲੋਕਾਂ ਨੂੰ ਆਪਣੇ ਵੱਲ ਖਿੱਚ ਰਹੇ ਸਨ। ਧਨਤੇਰਸ ਮੌਕੇ ਬਾਜ਼ਾਰਾਂ 'ਚ ਜੁਐਲਰੀ ਸ਼ੋਰੂਮਾਂ ਵਿੱਚ ਗਾਹਕਾਂ ਦੀ ਖਾਸ ਭੀੜ ਦੇਖੀ ਗਈ। ਦੁਕਾਨਦਾਰਾਂ ਦੇ ਚਿਹਰਿਆਂ ਤੇ ਖੁਸ਼ੀ ਝਲਕ ਰਹੀ ਸੀ, ਕਿਉਂਕਿ ਕਈ ਦਿਨਾਂ ਤੋਂ ਰੁਕੇ ਹੋਏ ਗਾਹਕ ਧਨਤੇਰਸ ਦੇ ਸ਼ੁਭ ਦਿਨ ਤੇ ਖਰੀਦਦਾਰੀ ਕਰਨ ਪਹੁੰਚੇ। ਜੁਐਲਰੀ ਸ਼ੋਰੂਮਾਂ ਦੇ ਮਾਲਕਾਂ ਨੇ ਦੱਸਿਆ ਕਿ ਇਸ ਵਾਰ ਲੋਕਾਂ ਵਿੱਚ ਧਨਤੇਰਸ ਦੀ ਤਰੀਕ ਨੂੰ ਲੈ ਕੇ ਥੋੜੀ ਉਲਝਣ ਸੀ ਕਿ ਆਖਰ ਤਿਉਹਾਰ ਅੱਜ ਹੈ ਜਾਂ ਕੱਲ੍ਹ। ਇਸ ਸਾਲ ਦੋ ਦਿਨ ਧਨਤੇਰਸ ਆਉਣ ਕਾਰਨ ਗਾਹਕਾਂ ਦੀ ਗਿਣਤੀ ਹੋਰ ਵੱਧ ਗਈ ਹੈ।
ਅੱਜ ਅੰਮ੍ਰਿਤਸਰ 'ਚ ਧਨਤੇਰਸ ਦਾ ਤਿਉਹਾਰ ਬੜੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਹਰ ਪਾਸੇ ਦੇਖੋ ਬੜੀ ਖੁਸ਼ਹਾਲੀ ਤੇ ਰੌਣਕ ਹੈ। ਬਾਜ਼ਾਰ ਖੂਬ ਸਜੇ ਹੋਏ ਹਨ, ਠੀਕ ਹੈ, ਹਰ ਚੀਜ਼ ਲੋਕ ਖਰੀਦ ਰਹੇ ਨੇ। ਇਸ ਦਿਨ ਇਸ ਕਰਕੇ ਮਨਾਇਆ ਜਾਂਦਾ ਹੈ ਕਿ ਇਸ ਦਿਨ ਲੋਕੀ ਸੋਨੇ ਚਾਂਦੀ ਦੇ ਆਭੂਸ਼ਣ ਖਰੀਦਦੇ ਹਨ, ਜੇਵਰਾਤ ਖਰੀਦਦੇ ਹਨ, ਬਰਤਨ ਖਰੀਦਦੇ ਹਨ ਅਤੇ ਆਪਣੇ ਘਰ ਲੈ ਕੇ ਜਾਂਦੇ ਹਨ ਤਾਂ ਕਿ ਸਥਾਈ ਤੌਰ 'ਤੇ ਲਕਸ਼ਮੀ ਘਰ ਵਿੱਚ ਨਿਵਾਸ ਕਰ ਸਕੇ। ਕਈ ਲੋਕ ਇਸ ਦਿਨ ਝਾੜੂ ਵੀ ਖਰੀਦਦੇ ਹਨ, ਉਹ ਵੀ ਸ਼ੁਭ ਮੰਨਿਆ ਜਾਂਦਾ ਹੈ।
ਅੱਜ ਧਨਤੇਰਸ ਹੈ, ਜਿਹੜੇ ਲੋਕੀ ਜਿਹੜੇ ਬੜੀ ਧੂਮਧਾਮ ਨਾਲ ਮਨਾ ਰਹੇ ਨੇ। ਖਾਲੀ ਅੰਮ੍ਰਿਤਸਰ 'ਚ ਨਹੀਂ, ਪੂਰੇ ਹਿੰਦੁਸਤਾਨ 'ਚ ਮਨਾਇਆ ਜਾ ਰਿਹਾ। ਦੀਵਾਲੀ ਤੋਂ ਦੋ ਦਿਨ ਪਹਿਲਾਂ ਇਹ ਤਿਉਹਾਰ ਜਿਹੜਾ ਆਉਂਦਾ ਮਨਾਉਂਦੇ ਨੇ। ਕਿ ਕਿਉਂ ਮਨਾਇਆ ਜਾਂਦਾ? ਕਿਉਂਕਿ ਇਸ ਕਰਕੇ ਲੋਕੀ ਸੋਨਾ ਚਾਂਦੀ ਖਰੀਦਦੇ ਨੇ, ਘਰ ਸਾਡੇ ਲక్ష్ਮੀ ਦਾ ਵਾਸ ਹੋਵੇ, ਤੰਦਰੁਸਤੀ ਆਵੇ ਘਰੇ। ਤੇ ਸਾਰਾ ਸ਼ਹਿਰ ਜਿਹੜਾ ਨਾ ਇਸ ਲਈ ਅੰਮ੍ਰਿਤਸਰ ਦਾ ਸਾਰੇ ਸ਼ੋਪਿੰਗ ਕਰ ਰਹੇ, ਨਵੀਂ ਤੋਂ ਨਵੀਆਂ ਚੀਜ਼ਾਂ ਖਰੀਦ ਕੇ ਘਰ ਆਪਣੀਆਂ ਲੈ ਕੇ ਜਾ ਰਹੇ। ਇਸ ਵਿੱਚ ਇੱਕ ਝਾੜੂ ਮੁੱਦ ਝਾੜੂ ਵੀ ਲਿੱਤਾ ਜਾਂਦਾ ਹੈ ਕਿ ਘਰ 'ਚ ਝਾੜੂ ਲੈ ਲਿਜਾ ਕੇ ਗੰਦਗੀ ਸਾਰੀ ਖਤਮ ਕੀਤੀ ਜਾਵੇ। ਇਸ ਕਰਕੇ ਪੂਰਾ ਤਿਉਹਾਰ ਜਿਹੜਾ ਬੜੀ ਤਾਂ ਜਿਹਨੂੰ ਕਹਿੰਦੇ ਆ ਆਪਾਂ ਆਪਣਾ, ਮੈਂ ਕੋਈ ਵਰਡ ਨਹੀਂ ਇਹੋ ਜਿਹਾ ਕਹਿ ਸਕਦਾ ਕਿ ਜਿੱਦਾਂ ਮਨਾਉਂਦੇ ਲੋਕੀ ਘਰ, ਇੰਨੀ ਕੁ ਖੁਸ਼ਹਾਲੀ ਹੈ, ਇੰਨੇ ਖੁਸ਼ ਹੁੰਦੇ ਨੇ, ਖੁਸ਼ ਹੋ ਕੇ ਪਰਚੇਸਿੰਗ ਕਰਦੇ ਨੇ। ਲੋਕੀ ਕਹਿੰਦੇ ਸਾਡੇ ਘਰ ਲక్ష్ਮੀ ਮਾਤਾ ਦਾ ਵਾਸ ਹੋਵੇ।
ਬਾਜ਼ਾਰਾਂ ਦੀ ਇਹ ਰੌਣਕ ਦਰਸਾਉਂਦੀ ਹੈ ਕਿ ਤਿਉਹਾਰਾਂ ਦੀ ਚਮਕ ਤੇ ਲੋਕਾਂ 'ਚ ਉਤਸ਼ਾਹ ਅਜੇ ਵੀ ਪਹਿਲਾਂ ਵਾਂਗ ਬਰਕਰਾਰ ਹੈ। ਮਾਨਸਾ ਜ਼ਿਲ੍ਹੇ ਦੇ ਪਿੰਡ ਮੂਸਾ 'ਚ ਇੱਕ ਨੌਜਵਾਨ ਦਾ ਬੇਰਹਿਮੀ ਨਾਲ ਕਤਲ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਹਮਲਾਵਰ ਵੱਲੋਂ ਬੇਰਹਿਮੀ ਨਾਲ ਨੌਜਵਾਨ ਦੀਆਂ ਲੱਤਾਂ ਕੱਟ ਦਿੱਤੀਆਂ ਗਈਆਂ। ਜ਼ਖਮੀ ਵਿਅਕਤੀ ਨੂੰ ਹਸਪਤਾਲ ਲਿਆਂਦਾ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਇਹ ਮਾਮਲਾ ਆਪਸੀ ਰੰਜਿਸ਼ ਦਾ ਦੱਸਿਆ ਜਾ ਰਿਹਾ ਹੈ। ਪੁਲਿਸ ਵੱਲੋਂ ਵਾਰਦਾਤ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਮਾਨਸਾ ਜ਼ਿਲ੍ਹੇ ਦੇ ਮੂਸਾ ਪਿੰਡ ਵਿੱਚ ਉਦੋਂ ਸਨਸਨੀ ਫੈਲ ਗਈ ਜਦੋਂ ਪੁਰਾਣੀ ਰੰਜਿਸ਼ ਦੇ ਚੱਲਦਿਆਂ ਉਸੇ ਪਿੰਡ ਦੇ ਇੱਕ ਹੋਰ ਨੌਜਵਾਨ ਵੱਲੋਂ ਤੀਹ ਸਾਲਾ ਵਿਅਕਤੀ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ। ਕਤਲ ਤੋਂ ਬਾਅਦ ਪਿੰਡ ਵਾਸੀਆਂ ਨੇ ਦੱਸਿਆ ਕਿ ਗਗਨਦੀਪ ਸਿੰਘ ਆਪਣੇ ਘਰ ਦੇ ਬਾਹਰ ਬੈਠਾ ਸੀ। ਅਚਾਨਕ ਇੱਕ ਨੌਜਵਾਨ ਨੇ ਉਸ ਦੇ ਪਿੱਛੋਂ ਕੁਹਾੜੀ ਨਾਲ ਹਮਲਾ ਕਰ ਦਿੱਤਾ। ਹਮਲੇ 'ਚ ਉਸ ਦੀਆਂ ਦੋਵੇਂ ਲੱਤਾਂ ਕੱਟ ਦਿੱਤੀਆਂ ਗਈਆਂ, ਜਿਸ ਤੋਂ ਬਾਅਦ ਉਸ ਨੂੰ ਮਾਨਸਾ ਦੇ ਹਸਪਤਾਲ ਲਿਜਾਇਆ ਗਿਆ, ਜਿੱਥੇ ਉਸ ਦੀ ਮੌਤ ਹੋ ਗਈ।
ਇਹ ਗਗਨਦੀਪ ਸਿੰਘ ਆ ਜੀ ਮੂਸੇ ਤੋਂ। ਇਹ ਬੈਠੇ ਸੀ ਉੱਥੇ, ਰੋਜ਼ ਹੀ ਬਹਿੰਦੇ ਸੀਗੇ, ਬਾਹਰ ਚ ਬਹਿ ਜਾਂਦੇ ਸੀਗੇ। ਅਸੀਂ ਸਮਝਾਇਆ ਵੀ ਵੀ ਤੂੰ ਆਪਦੇ ਘਰੇ ਰਿਹਾ ਕਰ। ਚੱਲ ਮਾੜੀ ਮੋਟੀ ਇਹਨਾਂ ਦੀ ਕੋਈ ਗੱਲਬਾਤ ਸੀਗੀ, ਨੂੰ ਦੋਸਤ ਸੀਗੇ ਆਪਸ ਵਿੱਚ ਵਧੀਆ, ਕੋਈ ਇਹੋ ਜਿਹੀ ਗੱਲ ਨਹੀਂ ਸੀਗੀ ਵੀ ਐਂ ਆਹ ਕਾਰਾ ਹੋ ਜਾਊਗਾ। ਉਹ ਬੈਠੇ ਸੀਗੇ ਤੇ ਉਹ ਆਏ ਮਾਂਗਰ ਦੀ, ਕਹਾੜੀ ਉਹਨਾਂ ਕੋਲੇ ਸੀਗੀ, ਬੰਦਾ ਕੋਲੇ ਸੀਗਾ ਬੈਠਾ, ਉਹ ਵੀ ਉਹਦਾ ਮੂੰਹ ਵੀ ਇੱਕ ਪਾਸੇ ਸੀ, ਦੋਨੇ ਇੱਕ ਪਾਸੇ ਬੈਠੇ ਸੀ। ਉਹਨੇ ਆ ਕੇ ਮਾਂਗਰ ਦੀ ਉਹਦੇ ਸਿਰ 'ਚ ਕਹਾੜੀ ਮਾਰੀ ਤੇ ਕਹਾੜੀ ਮਾਰੀ, ਰੌਲਾ ਪੈ ਗਿਆ ਜੀ। ਅਸੀਂ ਤਾਂ ਘਰੇ ਸੀ, ਫਿਰ ਘਰੋਂ ਭੱਜ ਕੇ ਆਏ, ਰੋਟੀ ਖਾਈ ਜਾਂਦੇ ਸੀਗੇ ਛੱਡ ਕੇ ਰੋਟੀ। ਜਦੋਂ ਆ ਕੇ ਦੇਖਿਆ ਉਹ ਸਾਰਾ ਵੱਢਿਆ ਪਿਆ, ਪੈਰ ਵੱਢਤੇ ਦੋਨੇ, ਸਿਰ 'ਚ ਕਾਫੀ ਸੱਟ ਲੱਗ ਗਈ। ਤੇ ਉਦੋਂ ਬਾਅਦ ਜੀ ਐਂਬੂਲੈਂਸ ਨੂੰ ਫੋਨ ਕੀਤਾ, ਉਹ ਸੱਦੇ, ਤੇ ਉਦੋਂ ਬਾਅਦ ਸਰਕਾਰੀ ਹਸਪਤਾਲ 'ਚ ਲੈ ਕੇ ਆਏ ਆਂਗੇ। ਜ਼ਿਆਦਾ ਜ਼ਖਮੀ ਗੰਭੀਰ ਨੇ, ਬਹੁਤ ਜ਼ਿਆਦਾ ਸੱਟ ਆ ਗਈ ਜੀ।
ਮਾਨਸਾ ਦੇ ਡੀਐਸਪੀ ਬੂਟਾ ਸਿੰਘ ਗਿੱਲ ਨੇ ਦੱਸਿਆ ਕਿ ਗਗਨਦੀਪ ਸਿੰਘ ਦੇ ਨਾਮ ਦੇ ਇੱਕ ਨੌਜਵਾਨ ਨੂੰ ਬੇਰਹਿਮੀ ਨਾਲ ਕੁੱਟਿਆ ਗਿਆ, ਜਿਸ ਤੋਂ ਬਾਅਦ ਉਸ ਦਾ ਕਤਲ ਕਰ ਦਿੱਤਾ ਗਿਆ। ਪੁਲਿਸ ਨੇ ਮੁਲਜ਼ਮਾਂ ਦੀ ਭਾਲ ਸ਼ੁਰੂ ਕਰ ਦਿੱਤੀ ਹੈ।
ਜਿਹੜੀ ਇਹ ਸੂਚਨਾ ਮਿਲੀ ਹੈ ਮੂਸਾ ਪਿੰਡ ਥਾਣਾ ਸਦਰ ਦੇ ਏਰੀਏ 'ਚ, ਉਹਦੇ ਬਾਰੇ ਜਿਹੜਾ ਹੈ ਪੁਲਿਸ ਨੂੰ ਜੋ ਬੋਲੀ ਜ਼ਬਾਨੀ ਇਤਲਾਹ ਮਿਲੀ ਹੈ ਕਿ ਉੱਥੇ ਕੁੱਟਮਾਰ ਕਰਕੇ ਬੰਦੇ ਦਾ ਮਰਡਰ ਕਰਤਾ ਗਗਨਦੀਪ ਸਿੰਘ ਦਾ, ਤੇ ਦੋਸ਼ੀ ਨੂੰ ਜਿਹੜਾ ਹੈ ਕਾਬੂ ਕਰ ਲਿਆ ਗਿਆ, ਪਰ ਅਜੇ ਤੱਕ ਜਿਹੜੀ ਹੈਗੀ ਆ ਕੋਈ ਵੀ ਇਹਦੇ 'ਚ ਲਿਖਤੀ ਤੌਰ ਤੇ ਬਿਆਨ ਨਹੀਂ ਲਿਖਾਇਆ ਕਿਸੇ ਦਾ। ਜਿਸ ਤਰ੍ਹਾਂ ਵੀ ਬਿਆਨ ਲਿਖਾਇਆ ਗਿਆ, ਸਾਰੇ ਹਾਲਾਤ ਮਾਨਯੋਗ ਐਸਐਸਪੀ ਸਾਹਿਬ ਅਹ ਸ੍ਰੀ ਭਗੀਰਥ ਮੀਨਾ ਜੀ ਆਈਪੀਐਸ, ਸੀਨੀਅਰ ਪੁਲਿਸ ਕਪਤਾਨ ਮਾਨਸਾ ਧਿਆਨ 'ਚ ਲਿਆਂਦੇ ਗਏ ਨੇ ਤੇ ਐਸਪੀਡੀ ਸਾਹਿਬ ਦੀ ਅਗਵਾਈ ਦੇ ਵਿੱਚ ਇਸ ਮਾਮਲੇ ਜਿਹੜੇ ਜਿਹੜੀ ਹੈ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ। ਜੋ ਵੀ ਇਹ 'ਚ ਸ਼ੱਕੀ ਦੋਸ਼ੀ ਹੋਵੇਗਾ, ਉਹਨੂੰ ਤੁਰੰਤ ਗ੍ਰਿਫਤਾਰ ਕਰਕੇ ਕਾਨੂੰਨ ਅਨੁਸਾਰ ਕਾਰਵਾਈ ਕੀਤੀ ਜਾਏਗੀ। ਮਾਮਲੇ ਦੀ ਜਾਂਚ ਜਾਰੀ ਹੈ।
ਇਹ ਮਾਮਲਾ ਆਪਸੀ ਰੰਜਿਸ਼ ਦਾ ਦੱਸਿਆ ਜਾ ਰਿਹਾ ਹੈ, ਜਿਸ ਕਾਰਨ ਗੁੱਸੇ ਵਿੱਚ ਹਮਲਾਵਰ ਵੱਲੋਂ ਇੰਨੀ ਦਰਿੰਦਗੀ ਦਿਖਾਈ ਗਈ। ਦੇਖਣਾ ਹੋਵੇਗਾ ਕਿ ਪੁਲਿਸ ਜਾਂਚ ਵਿੱਚ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ। ਪਿਛਲੇ ਮਹੀਨੇ ਪੰਜਾਬ ਦੇ ਵੱਡੇ ਹਿੱਸੇ ਵਿੱਚ ਹੜ੍ਹਾਂ ਕਾਰਨ ਆਮ ਲੋਕਾਂ ਤੇ ਕਿਸਾਨਾਂ ਨੂੰ ਭਾਰੀ ਨੁਕਸਾਨ ਦਾ ਸਾਹਮਣਾ ਕਰਨਾ ਪਿਆ। ਇਸ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਐਲਾਨ ਕੀਤਾ ਕਿ ਦੀਵਾਲੀ ਤੋਂ ਪਹਿਲਾਂ ਕਿਸਾਨਾਂ ਅਤੇ ਪੀੜਤਾਂ ਦੇ ਖਾਤਿਆਂ 'ਚ ਮੁਆਵਜ਼ੇ ਦੀ ਰਕਮ ਜਮ੍ਹਾਂ ਕਰਵਾ ਦਿੱਤੀ ਜਾਵੇਗੀ। ਇਸ ਤਹਿਤ ਵਿਧਾਇਕ ਇੰਦਰਜੀਤ ਕੌਰ ਮਾਨ ਵੱਲੋਂ ਹੜ੍ਹ ਪੀੜਤਾਂ ਨੂੰ ਅਠਾਰਾਂ ਲੱਖ ਤਿਹੱਤਰ ਹਜ਼ਾਰ ਰੁਪਏ ਦੀ ਸਹਾਇਤਾ ਰਾਸ਼ੀ ਮਨਜ਼ੂਰੀ ਪੱਤਰ ਦਿੱਤੇ ਗਏ।
ਸਭ ਤੋਂ ਪਹਿਲਾਂ ਮੈਂ ਮਾਨਯੋਗ ਸੀਐਮ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਬਈ ਪਹਿਲੀ ਵਾਰੀ ਇਹ ਹੋਇਆ ਕਿ ਬਈ ਕਰੋਪੀ ਤੋਂ ਬਾਅਦ, ਫਸਲਾਂ ਦੇ ਖਰਾਬੇ ਤੋਂ ਬਾਅਦ ਇੰਨੀ ਜਲਦੀ ਕਦੀ ਅੱਜ ਤੱਕ ਮੁਆਵਜ਼ਾ ਨਹੀਂ ਇਤਿਹਾਸ ਦੇ ਵਿੱਚ ਅਸੀਂ ਦੇਖਿਆ। ਔਰ ਮਿਲਣਾ ਤਾਂ ਦੂਰ ਦੀ ਗੱਲ ਹੁੰਦਾ, ਆਪਾਂ ਦੇਖਦੇ ਰਹੇ ਹਾਂ ਪਿਛਲੇ ਸਮਿਆਂ ਦੇ ਵਿੱਚ ਮੁਆਵਜ਼ਾ ਕਿਸ ਤਰੀਕੇ ਦੇ ਨਾਲ ਆਉਂਦਾ ਰਿਹਾ। ਔਰ ਮੈਂ ਧੰਨਵਾਦ ਕਰਦੀ ਹਾਂ ਸੀਐਮ ਸਾਹਿਬ ਦਾ ਕਿ ਜਿਨ੍ਹਾਂ ਨੇ ਇਸ ਨੂੰ ਸੈਂਸਿਟੀਵਿਟੀ ਨੂੰ ਸਮਝਦਿਆਂ ਹੋਇਆਂ, ਕਿਸਾਨਾਂ ਦੇ ਜਜ਼ਬਾਤਾਂ ਨੂੰ ਸਮਝਦਿਆਂ ਹੋਇਆਂ, ਕਿਸਾਨਾਂ ਦੀ ਅਗਲੀ ਫਸਲ ਨੂੰ ਮੁੱਖ ਰੱਖਦਿਆਂ ਹੋਇਆਂ ਇੰਨੀ ਜਲਦੀ ਜਿਹੜਾ ਮੁਆਵਜ਼ਾ ਸ਼ੁਰੂਆਤ ਕਰ ਦਿੱਤੀ ਹੋਈ ਆ ਹਲਕੇ ਦੇ ਵਿੱਚ ਦੇਣ ਦੀ, ਜਦਕਿ ਪਿਛਲੇ ਤਿੰਨ ਦਿਨ ਤੋਂ ਮੁਆਵਜ਼ਾ ਜਿਹੜਾ ਬਾਕੀ ਜਿਹੜਾ ਜ਼ਿਆਦਾ ਪ੍ਰਭਾਵਿਤ ਹਲਕੇ ਹਲਕੇ ਆ ਉਹਨਾਂ ਦੇ ਵਿੱਚ ਵੀ ਵੰਡਿਆ ਜਾ ਰਿਹਾ। ਔਰ ਇੱਥੇ ਉੱਥੇ ਮੰਤਰੀਆਂ ਦੀਆਂ ਡਿਊਟੀਆਂ ਲੱਗੀਆਂ ਹੋਈਆਂ ਸਭ ਦੀਆਂ। ਮੰਤਰੀ ਸਾਡੇ ਸਰਕਾਰ ਦੇ ਜਿਹੜੇ ਜਿੰਨੇ ਮਿਨਿਸਟਰ ਨੇ ਉਹ ਖੁਦ ਮੁਆਵਜ਼ੇ ਦੀ ਨੂੰ ਤਕਸੀਮ ਕਰ ਰਹੇ ਆ ਤਾਂ ਕਿ ਕਿਤੇ ਕੋਈ ਦਿੱਕਤ ਨਾ ਆਵੇ। ਔਰ ਇੱਥੇ ਅੱਜ ਅਸੀਂ ਕੋਈ ਚਾਲੀ ਦੇ ਕਰੀਬ ਆਪਣੇ ਹਲਕੇ ਦੇ ਆਪਣੇ ਤਿੰਨ ਪਿੰਡਾਂ ਦੇ ਕਿਸਾਨ ਆ, ਹਜੇ ਅਜੇ ਚੱਲ ਰਿਹਾ ਸ਼ੁਰੂਆਤ ਦੇ ਵਿੱਚ, ਜਿੱਦਾਂ ਜਿੱਦਾਂ ਸਰਵੇ ਜਿਹੜੇ ਪਹੁੰਚੀ ਗਏ ਉਸੇ ਉਸੇ ਤਰੀਕੇ ਦੇ ਨਾਲ ਹੋ ਰਿਹਾ। ਹੋ ਸਕਦਾ ਇਹਨਾਂ ਦੇ ਵਿੱਚ ਵੀ ਹਜੇ ਕੋਈ ਹੋਰ ਆ ਜਾਣ ਇਹਨਾਂ ਪਿੰਡਾਂ ਦੇ ਵੀ ਜਿਹੜੇ ਬਾਅਦ ਦੇ ਵਿੱਚ ਸਰਵੇ ਹੋਇਆ ਹੋਵੇ। ਅੱਜ ਅਸੀਂ ਚਾਲੀ ਜਿਹੜੇ ਲਾਭਪਾਤਰੀ ਆ ਉਹਨਾਂ ਨੂੰ ਮੁਆਵਜ਼ਾ ਜਿਹੜਾ ਉਹ ਵੰਡ ਰਹੇ, ਉੱਗੀ, ਅਵਾਨ ਚਾਰਮੀ ਤੇ ਕੰਗ ਸਾਬੂ, ਜਿੰਨਾ ਜਿੰਨਾ ਜਿੱਥੇ ਜਿੱਥੇ ਖਰਾਬਾ, ਕਿਸੇ ਦਾ ਥੋੜਾ ਕਿਸੇ ਦਾ ਜ਼ਿਆਦਾ, ਉਸ ਹਿਸਾਬ ਦੇ ਨਾਲ ਜਿਹੜਾ ਇਹ ਆਇਆ ਸਾਡੇ ਕੋਲ। ਚਾਲੀ ਕਿਸਾਨਾਂ ਨੂੰ ਅਠਾਰਾਂ ਲੱਖ ਤਿਹੱਤਰ ਹਜ਼ਾਰ ਰੁਪਇਆ ਤਕਸੀਮ ਜਿਹੜਾ ਅੱਜ ਕੀਤਾ ਗਿਆ ਆ। ਔਰ ਉਹਦੀ ਰੇਸ਼ੋ ਜਿਹੜੀ ਆ ਉਹ ਉਹਨਾਂ ਦੇ ਖੇਤ ਦੇ ਖਰਾਬੇ ਦੇ ਹਿਸਾਬ ਨਾਲ, ਜੇ ਕਿਸੇ ਦਾ ਟੋਟਲ ਆ ਤੇ ਟੋਟਲ ਦਾ ਆ, ਜੇ ਕਿਸੇ ਦਾ ਸੱਤਰ ਪਰਸੈਂਟ ਹੈ ਜਾਂ ਕਿਸੇ ਦਾ ਪੱਚੀ ਪਰਸੈਂਟ ਹੈ, ਜਾਂ ਉਸ ਹਿਸਾਬ ਨਾਲ ਜਿਸ ਹਿਸਾਬ ਦੇ ਨਾਲ ਡੈਮੇਜ ਆ, ਚਾਲੀ ਕਿਸਾਨਾਂ ਨੂੰ ਇਹ ਜਿਹੜਾ ਮੁਆਵਜ਼ਾ ਇੱਦਾਂ ਵੰਡਿਆ।
ਢਾਕਾ ਦੇ ਹਜ਼ਰਤ ਸ਼ਾਹਜਹਾਨ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਕਾਰਗੋ ਤੇ ਟਰਮੀਨਲ ਤੇ ਭਿਆਨਕ ਅੱਗ ਲੱਗ ਗਈ। ਇਸ ਕਾਰਨ ਸਾਰੀਆਂ ਉਡਾਨਾਂ ਨੂੰ ਮੁਅੱਤਲ ਕਰਨਾ ਪਿਆ। ਅੱਗ ਕਾਰਗੋ ਵਿੱਚ ਲੱਗੀ, ਜਿੱਥੇ ਆਯਾਤ ਕੀਤੇ ਸਮਾਨ ਨੂੰ ਸਟੋਰ ਕੀਤਾ ਜਾਂਦਾ ਹੈ। Civil aviation authority, fire service ਅਤੇ ਹਵਾਈ ਸੈਨਾ ਸਮੇਤ ਕਈ ਏਜੰਸੀਆਂ ਅੱਗ ਬੁਝਾਉਣ ਵਿੱਚ ਮੌਕੇ ਤੇ ਪਹੁੰਚ ਗਏ। ਬੰਗਲਾਦੇਸ਼ ਦੀ ਰਾਜਧਾਨੀ ਢਾਕਾ ਦੇ ਹਜ਼ਰਤ ਸ਼ਾਹ ਜਲਾਲ ਕੌਮਾਂਤਰੀ ਹਵਾਈ ਅੱਡੇ ਤੇ ਕਾਰਗੋ ਖੇਤਰ ਵਿੱਚ ਸ਼ਨੀਚਰਵਾਰ ਨੂੰ ਅੱਗ ਲੱਗ ਗਈ। ਹਾਦਸੇ ਦੇ ਕਾਰਨਾਂ ਦਾ ਅਜੇ ਤੱਕ ਪਤਾ ਨਹੀਂ ਲੱਗ ਸਕਿਆ। ਅੱਗ ਇੰਨੀ ਤੇਜ਼ੀ ਨਾਲ ਫੈਲ ਗਈ ਕਿ ਹਵਾਈ ਅੱਡੇ ਦੇ ਅਧਿਕਾਰੀਆਂ ਨੂੰ ਤੁਰੰਤ ਸਾਰੀਆਂ ਉਡਾਣਾਂ ਰੋਕਣੀਆਂ ਪਈਆਂ। ਦਿੱਲੀ ਤੋਂ ਢਾਕਾ ਜਾਣ ਵਾਲੀ ਇੱਕ ਉਡਾਣ ਨੂੰ ਕੋਲਕਾਤਾ ਮੋੜ ਦਿੱਤਾ ਗਿਆ।
ਫਾਇਰ ਸਰਵਿਸ ਨੇ ਦੱਸਿਆ ਕਿ ਅੱਗ ਹਵਾਈ ਅੱਡੇ ਦੇ ਗੇਟ ਨੰਬਰ ਅੱਠ ਦੇ ਨੇੜੇ ਕਾਰਗੋ ਵਿੱਚ ਦੁਪਹਿਰ ਢਾਈ ਵਜੇ ਦੇ ਕਰੀਬ ਲੱਗੀ। ਕਿਸੇ ਤਰ੍ਹਾਂ ਜਾਨੀ ਨੁਕਸਾਨ ਤੋਂ ਬਚਾਅ ਰਿਹਾ, ਪਰ ਲੋਕਾਂ ਦੇ ਮਾਲ ਅਸਬਾਬ ਨੂੰ ਕਾਫੀ ਨੁਕਸਾਨ ਪਹੁੰਚ ਗਿਆ। ਕਾਲੇ ਧੂਏ ਨੇ ਆਲੇ ਦੁਆਲੇ ਦੇ ਖੇਤਰਾਂ ਵਿੱਚ ਹਵਾ ਨੂੰ ਦੂਸ਼ਿਤ ਕਰ ਦਿੱਤਾ। ਮਾਹਰਾਂ ਦਾ ਮੰਨਣਾ ਹੈ ਕਿ ਇਸ ਨਾਲ ਸਾਹ ਲੈਣ ਵਿੱਚ ਮੁਸ਼ਕਲ ਆ ਸਕਦੀ ਹੈ। ਢਾਕਾ ਹਵਾਈ ਅੱਡੇ ਤੇ ਅੱਗ ਲੱਗਣ ਕਾਰਨ ਹੁਣ ਤੱਕ ਕੁੱਲ ਨੌ ਉਡਾਨਾਂ ਨੂੰ ਦੂਜੇ ਹਵਾਈ ਅੱਡਿਆਂ ਤੇ ਮੋੜ ਦਿੱਤਾ ਗਿਆ। ਇਹਨਾਂ ਵਿੱਚੋਂ ਅੱਠ ਜਹਾਜ਼ ਚਟਗਾਂਵ ਹਵਾਈ ਅੱਡੇ ਤੇ ਇੱਕ ਸਿਲਹਟ ਹਵਾਈ ਅੱਡੇ ਤੇ ਉਤਾਰਿਆ ਗਿਆ। ਇਹਨਾਂ ਵਿੱਚੋਂ ਦੋ ਜਹਾਜ਼ ਪਹਿਲਾਂ ਚਟਗਾਂਵ ਤੋਂ ਢਾਕਾ ਲਈ ਉਡਾਨ ਭਰ ਚੁੱਕੇ ਸਨ। ਬਾਕੀ ਛੇ ਜਹਾਜ਼ ਕੌਮਾਂਤਰੀ ਸਨ, ਜਿਨ੍ਹਾਂ ਵਿੱਚ ਇੱਕ ਬੈਂਕਾਕ ਅਤੇ ਦੂਜਾ ਮੱਧ ਪੂਰਬ ਤੋਂ ਸ਼ਾਮਲ ਹੈ। ਬਾਟਿਕ ਏਅਰ ਤੇ ਕੁਆਲਾਲੰਪਰ ਜਾਣ ਵਾਲੀ ਉਡਾਨ, ਇੰਡੀਗੋ ਦੀ ਮੁੰਬਈ ਜਾਣ ਵਾਲੀ ਉਡਾਨਾਂ ਕਿੰਨਾ ਹੀ ਚਿਰ ਰਨਵੇ ਤੇ ਫਸੀਆਂ ਰਹੀਆਂ। ਬੈਂਕਾਕ ਤੇ ਯੂਐਸ ਬੰਗਲਾ ਉਡਾਨਾਂ ਨੇ ਸ਼ਾਰਜਾ ਤੇ ਏਅਰ ਅਰੇਬੀਆ ਦੀਆਂ ਉਡਾਨਾਂ ਨੂੰ ਢਾਕਾ ਦੀ ਬਜਾਏ ਚਟਗਾਂਵ ਮੋੜ ਦਿੱਤਾ ਗਿਆ। ਇੰਡੀਗੋ ਦੀ ਦਿੱਲੀ ਜਾਣ ਵਾਲੀ ਉਡਾਨ ਨੂੰ ਕੋਲਕਾਤਾ ਮੋੜ ਦਿੱਤਾ ਗਿਆ। ਕੈਥੇ ਪੈਸੀਫਿਕ ਦੀ ਹਾਂਗਕਾਂਗ ਜਾਣ ਵਾਲੀ ਉਡਾਨ ਕਿੰਨਾ ਹੀ ਚਿਰ ਹਵਾ ਵਿੱਚ ਘੁੰਮਦੀ ਰਹੀ। ਸੈਦਪੁਰ ਅਤੇ ਚਟਗਾਂਵ ਦੇ ਘਰੇਲੂ ਉਡਾਨਾਂ ਨੂੰ ਢਾਕਾ ਵਿੱਚ ਉਤਰਨ ਦੀ ਬਜਾਏ ਚਟਗਾਂਵ ਮੋੜ ਦਿੱਤਾ ਗਿਆ। ਭਾਰਤ ਸ਼ੁਭਮਨ ਗਿੱਲ ਦੀ ਅਗਵਾਈ 'ਚ ਵਨਡੇ 'ਚ ਇੱਕ ਨਵਾਂ ਅਧਿਆਇ ਸ਼ੁਰੂ ਕਰਨ ਦੀ ਤਿਆਰੀ ਕਰ ਰਿਹਾ ਹੈ। ਕਪਤਾਨ ਗਿੱਲ ਨੇ ਆਸਟ੍ਰੇਲੀਆ ਵਿਰੁੱਧ ਤਿੰਨ ਮੈਚਾਂ ਦੀ ਲੜੀ ਤੋਂ ਪਹਿਲਾਂ ਰੋਹਿਤ ਸ਼ਰਮਾ ਨਾਲ ਆਪਣੇ ਸਬੰਧਾਂ ਬਾਰੇ ਗੱਲ ਕੀਤੀ। ਉਹਨਾਂ ਕਿਹਾ ਕਿ ਬਾਹਰੀ ਕਹਾਣੀ ਭਾਵੇਂ ਕੁਝ ਵੀ ਹੋਵੇ, ਸਾਡੇ ਵਿਚਕਾਰ ਅਜਿਹੀ ਕੋਈ ਗੱਲ ਨਹੀਂ ਹੈ। ਗਿੱਲ ਨੇ ਕਿਹਾ ਕਿ ਮੈਂ ਅਜੇ ਤੱਕ ਵਿਰਾਟ ਕੋਹਲੀ ਜਾਂ ਰੋਹਿਤ ਸ਼ਰਮਾ ਵਰਗਾ ਵਿਸ਼ਵ ਪੱਧਰੀ ਕੱਦ ਨਹੀਂ ਰੱਖਦਾ।
जी, तो इतने साल, I think उन्होंने पंद्रह बीस साल इंडियन क्रिकेट को सर्व किया, तो बहुत सारी चीज़ें हैं जो अ, मुझे सीखने को मिली जब मैं उनके साथ अ, खेल रहा था, उनके अंडर खेल रहा था। और जो वो स्किल सेट और अ, जो वो एक्सपीरियंस लेके आते हैं अ, किसी भी टीम में, जिस भी टीम में वो खेलेंगे, जो एक्सपीरियंस लेके आते हैं उसको रेप्लिकेट करना बहुत ही बहुत ही डिफिकल्ट है। अ, जो उनका सक्सेस रहा है ऑल ओवर the world, वो खेले हैं और वो सक्सेसफुल रहे हैं, उन्होंने रन बनाए हैं, सीरीज जीती हैं, ट्रॉफीज जीती हैं, तो जो उनका एक्सपीरियंस है वो काफ़ी हेल्पफुल रहेगा। जी सर, I think एक जो बाहर नैरेटिव चलता है वो अलग है, बट हमारे बीच में ऐसा कुछ भी, जैसे हम पहले थे वैसा ही है सब कुछ से, वो काफ़ी हेल्पफुल है। जो भी चीज़ उनको लगती है, उनका एक्सपीरियंस, जो भी उन्होंने सीखा है क्रिकेट देख के, या अगर मुझे कुछ भी लगता है तो मैं उनसे जाकर पूछता हूँ कि आपको क्या लग रहा है कि कैसे करना चाहिए, अगर आप होते तो कैसे करते। तो ये सारी जो इन्फॉर्मेशन है मुझे पसंद है कि लोगों के जो थॉट्स हैं उनको जानो और फिर जो मेरी अंडरस्टैंडिंग है गेम की, फिर मैं डिसीजन उस हिसाब से लूँ। तो हमारी उस हिसाब से मेरी विराट भाई और रोहित भाई दोनों के साथ बहुत अच्छी इक्वेशन है कि जब भी मुझे डाउट होता है किसी भी चीज़ में तो मैं उन, उनसे जाके उनका सजेशन लेता हूँ, उनसे उनका एडवाइस लेता हूँ और वो बिल्कुल भी हिचकिचाते नहीं है मुझे कुछ भी बताने। जब मुझे अच्छा लगता है कि जब ज़्यादा रिस्पॉन्सिबिलिटी आती है मेरे ऊपर, तो जो वो वो जो प्रेशर है उसमें I think मेरी बेस्ट गेम बाहर आती है। और uh, उस रिस्पॉन्सिबिलिटी को मैं एंजॉय करता हूँ। हालांकि जब मैं बैटिंग करने जाता हूँ तो मेरा ये मानना है कि मैं बेस्ट डिसीजन तब लेता हूँ कि एज अ बैट्समैन मैं खेल रहा हूँ। मैं ज़्यादा इस चीज़ के बारे में सोचना नहीं चाहता हूँ कि मैं कैप्टन हूँ तो मुझे जैसे कैप्टन डिसीजन लेगा, स्पेशली बैटिंग करते मुझे वो डिसीजन लेने हैं। तो I think वो जब मैं सोचता हूँ तो ज़्यादा प्रेशर अपने ऊपर बंदा लेता है। एज अ बैट्समैन जब भी मैं जा रहा हूँ तो मैं ये सोचता हूँ कि टीम को इस टाइम पे क्या ज़रूरत है सबसे ज़्यादा, और उस हिसाब से शुभमन गिल the batsman जो है वो क्या डिसीजन लेगा, वो डिसीजन लेने की ट्राई करता हूँ, रादर देन कि यार मुझे ही, जब आप ये सोचते हो कि मुझे ही खत्म करना है मैच या मुझे ही रन बनाना है, तो आप अपने ऊपर ज़्यादा प्रेशर दे रहे हो। तो कभी कभी जो एक फ्रीडम होता है आपके बैट्समैन का वो थोड़ा ज़्यादा रिस्क लेता है, जो एक्सपेक्ट होता है वो कभी कभी आपको देते हो। मैं ट्राई करता हूँ कि जब भी मैं जाता हूँ वहाँ पे तो मैं एज अ बैट्समैन जो भी मेरे डिसीजन मेकिंग है मेरे शॉट्स में, वो मैं एज अ बैट्समैन हूँ, I think वो मेरे लिए।
ਅੱਜ ਦੇ ਪੰਜਾਬ ਬੁਲੇਟਿਨ ਵਿੱਚ ਇੰਨਾ ਹੀ। ਨਵੀਆਂ ਤੇ ਤਾਜ਼ਾ ਖਬਰਾਂ ਨਾਲ ਇੱਕ ਵਾਰ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।